ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਬਾਈ ਜੀ? ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਲਓ ਜੀ, ਦੇਖੋ ਅੰਜੀਰਾਂ ਨਾਲ ਭਰੇ ਹੋਏ ਨਿੱਕਾ ਜਿਹਾ ਬੂਟਾ ਹਲੇ। ਸਵੇਰ ਸਵੇਰ ਦਾ ਟਾਈਮ ਆ, ਸਾਢੇ ਅੱਠ ਵਜੇ ਦਾ। ਦੂਸਰਾ ਇੱਕ ਆ ਹੋ ਗਿਆ ਜੀ। ਦੂਜਾ ਤੁਹਾਨੂੰ ਦਿਖਾਉਂਦੇ ਆ, ਇੱਕ ਛੋਟਾ ਜਿਹਾ ਆਹ ਵਾਲਾ। ਲਓ, ਗਰਮੀ ਬਹੁਤ ਪੈ ਰਹੀ ਆ, ਬੂਟਿਆਂ ਦਾ ਬੁਰਾ ਹਾਲ ਹੋਇਆ ਪਿਆ ਗਰਮੀ। ਅੱਜ ਇਹਨਾਂ ਦਾ ਸ਼ੈੱਡ ਪਾਵਾਂਗੇ। ਲਓ ਜੀ, ਲਓ ਜੀ, ਦੇਖੋ ਜੀ, ਹਰੇਕ ਟਾਹਣੀ ਤੇ ਆ। ਸਾਈਜ਼ ਵੀ ਬਹੁਤ ਵੱਡਾ। ਅੰਜੀਰ ਇਹ ਹੈਗੀ ਆ ਜੀ ਹਜ਼ਾਰ ਬਾਰਾਂ ਸੌ ਰੁਪਏ ਕਿਲੋ ਦਿੰਦੇ ਨੇ ਇਹ, ਹਜ਼ਾਰ ਬਾਰਾਂ ਸੌ ਰੁਪਏ ਕਿਲੋ। ਆ ਲਓ, ਇੱਧਰਲੀ ਸਾਈਡ ਵੀ ਦੇਖ ਲਓ। ਹਰੇਕ ਤੇ।
ਇਹ ਤੋਂ ਬਾਅਦ ਅਮਰੂਦ ਲੱਗੇ ਆਪਣੇ, ਸਾਰਿਆਂ ਤੇ ਭਰੇ ਪਏ ਆ। ਲਓ ਜੀ, ਇੱਕ ਤੇ ਚਾਰ ਆ ਲੱਗਿਆ ਜੀ। ਨਿੱਕੇ ਜਿਹੇ ਦਰਖਤ ਤੇ ਘੱਟ ਤੋਂ ਘੱਟ ਵੀਹ ਦੇ ਨੇੜੇ ਤੇੜੇ ਲੱਗੇ ਹੋਣਗੇ ਅਮਰੂਦ, ਵੀਹ। ਆ ਲੱਗੀਆਂ ਸਾਡੀਆਂ ਭਿੰਡੀਆਂ, ਲੱਗ ਰਹੀਆਂ ਨੇ ਨਿੱਕੀਆਂ ਨਿੱਕੀਆਂ ਭਿੰਡੀਆਂ ਜੀ। ਆਹ ਕੌਣ ਦੇ ਬੂਟੇ ਆ ਸਾਡੇ, ਪੰਜਾਬੀ 'ਚ ਕਹਿੰਦੇ ਛੱਲੀਆਂ। ਲਓ ਜੀ, ਨਿੱਕੇ ਆ ਲਓ, ਚਾਰ ਚਾਰ ਪੀਸ ਇਕੱਠੇ ਆ, ਚਾਰ ਚਾਰ। ਆ ਲਓ, ਇੱਕ ਤੁਹਾਨੂੰ ਦਿਖਾਈਏ ਚਾਈਨਾ ਵਾਲੇ ਤੇ। ਆਹ ਮਸੰਮੀਆਂ ਨੇ ਸਾਡੀਆਂ ਜੀ, ਮਸੰਮੀਆਂ ਫਰੂਟ। ਇਹ ਚਵਾਨੀ ਛਾਪ ਆ ਜੀ, ਚਵਾਨੀ ਛਾਪ ਕਹਿੰਦੇ ਇਹਨੂੰ, ਚਵਾਨੀ ਛਾਪ, ਕਿਉਂਕਿ ਇਹਦੇ ਥੱਲੇ ਆ ਦੇਖੋ ਗੋਲ ਜਿਹਾ ਲੱਗਿਆ ਹੋਇਆ ਨਾ, ਚਵਾਨੀ ਟਾਈਪ ਬਣਿਆ ਹੁੰਦਾ। ਆਹ ਹੈਗਾ ਜੀ ਚਾਈਨਾ ਵਾਲਾ ਗਾਵਾ, ਚਾਈਨਾ ਦੇ ਅਮਰੂਦ। ਲਓ ਜੀ, ਨਿੱਕੇ ਨਿੱਕੇ ਦੀਦੀ ਪੂਰਾ ਇਹ ਵੀ ਭਰਿਆ ਪਿਆ। ਲਓ, ਨਿੱਕੇ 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 ਆ। ਲਓ, ਇੱਧਰ ਆ ਜਾਓ, ਇਹ ਆ ਲਓ, ਕਰੋ ਦਰਸ਼ਨ ਨਿੱਕੇ ਨਿੱਕਿਆਂ ਦੇ। ਹਵਾ ਕਰਕੇ ਝੜ ਵੀ ਹੋ ਜਾਂਦੇ ਆ ਜੀ। ਫਿਰ ਇੱਧਰ ਆ ਜਾਓ, ਮਸੰਮੀਆਂ ਸਾਡੀਆਂ ਮਸੰਮੀਆਂ, ਪੰਜ ਕੁ ਪੀਸ ਹੀ ਰੱਖੇ ਇਹਨਾਂ ਦੇ ਮਸੰਮੀਆਂ ਦੇ ਆਪਾਂ। ਆਜੋ ਜੀ, ਅੱਗੇ ਤੁਹਾਨੂੰ ਦਿਖਾਈਏ ਤੋਰੀਆਂ ਦੀ ਵੇਲ ਚੱਲ ਰਹੀ ਆ। ਉਹ ਫਲੀਆਂ ਦੀ ਹੋ ਗਈ ਜੀ, ਸੁੱਕ ਜਿਹੀ ਗਈ। ਆ ਵੀ ਮਸੰਮੀ ਦਾ ਬੂਟਾ, ਆ ਦੇਖੋ ਨਿੱਕੀ ਜਿਹੀ ਮਸੰਮੀ ਲੱਗ ਰਹੀ ਆ। ਆ ਹੋ ਗਏ ਆਪਣੇ ਅੰਗੂਰ। ਲਓ ਜੀ, ਅੰਗੂਰ ਇਹ ਪਹਿਲੇ ਸਾਲ ਹੀ ਆ, ਗੁੱਛੇ ਲੱਗ ਰਹੇ ਨੇ ਉਹ ਆ ਕੇ।